ਪਤਾ ਨੀ ਲੱਗਦਾ ਇਹਨੂੰ।
ਅੱਜ ਅ, ਕਮਾਲਪੁਰ ਦੇ ਵਿੱਚ ਸਰਕਾਰੀ ਹਾਈ ਸਕੂਲ 'ਚ ਬੜੇ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਜਿਹੜੀ ਇੱਕ ਬੜੀ ਵੱਡੀ ਦਿੱਕਤ ਸੀਗੀ। ਅ, ਕਾਫੀ ਸ- ਲੰਬੇ ਸਮੇਂ ਤੋਂ ਬੱਚਿਆਂ ਨੂੰ ਜਿੱਥੇ ਤਾਜ਼ਾ ਸਵੱਛ ਪਾਣੀ ਨਹੀਂ ਮਿਲ ਰਿਹਾ ਸੀਗਾ, ਬਹੁਤ ਜ਼ਿਆਦਾ ਪ੍ਰੋਬਲਮ ਸੀ। ਕ- ਕਈ ਵਾਰ ਜਿਹੜੇ ਸਕੂਲ ਦੇ ਜਿਹੜੀਆਂ ਪਹਿਲੀਆਂ ਸਰਕਾਰਾਂ, ਅੱਜ ਮੈਂ ਜਿੱਥੇ ਉਦਘਾਟਨ ਕਰਦੇ ਹੋਏ ਜਿੱਥੇ ਖੁਸ਼ੀ ਹੈ ਮਨ ਦੇ ਵਿੱਚ ਕਿ ਚਲੋ ਕੁਝ ਅੱਛਾ ਕੀਤਾ, ਇੱਕ ਦੁੱਖ ਵੀ ਹੈ ਮਨ ਦੇ ਵਿੱਚ। ਸੋਚਣ ਵਾਲੀ ਗੱਲ ਹੈ ਕਿ ਇੰਨੇ ਲੰਬੇ ਸਮੇਂ ਤੋਂ ਅ, ਜਿਹੜੀਆਂ ਦੂਸਰੀਆਂ ਸਰਕਾਰਾਂ, ਉਹਨਾਂ ਦੇ ਐਜੂਕੇਸ਼ਨ ਮਿਨਿਸਟਰਸ ਨੇ ਸਕੂਲਾਂ ਦੀ ਡਿਵੈਲਪਮੈਂਟ ਲਈ ਕੰਮ ਕੀ ਕੀਤਾ। ਅੱਜ ਮੈਂ ਇੱਕ ਐਸੇ ਸਕੂਲ 'ਚ ਖੜੀ ਹਾਂ ਕਿ ਜਿਹੜਾ ਇਸ ਏਰੀਏ ਦਾ ਸਭ ਤੋਂ ਜਾਣਿਆ ਪਹਿਚਾਣਿਆ ਸਕੂਲ ਆ, ਜਿੱਥੋਂ ਹਜ਼ਾਰਾਂ ਬੱਚੇ ਪੜ੍ਹ ਕੇ ਚਲੇ ਗਏ। ਉੱਥੇ ਪਾਣੀ ਦੀ ਜਿਹੜੀ ਬੇਸਿਕ ਸੁਵਿਧਾ, ਉਹਦੇ ਵਾਸਤੇ ਵੀ ਬੱਚੇ ਇੰਨੇ ਸਾਲਾਂ ਤੋਂ ਵਾਂਝੇ ਰਹੇ। ਸੋ ਅ, ਸਾਡੇ ਇੱਥੇ ਪ੍ਰਿੰਸੀਪਲ ਮੈਡਮ ਔਰ ਉਹਨਾਂ ਦੇ ਨਾਲ ਸੁਰਜੀਤ ਮੈਡਮ, ਜਿਹੜੇ ਕਿ ਸਾਡੇ ਟੀਮ ਦੇ ਬੜੇ ਅੱਛੇ ਮੈਂਬਰ ਵੀ ਨੇ, ਉਹਨਾਂ ਨੇ ਅਪਰੋਚ ਕੀਤਾ ਸੀਗਾ ਕਿ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਦਿੱਕਤ ਆ। ਸੋ ਅਸੀਂ ਇੱਕ ਜਿਹੜਾ ਪ- ਭਗਵੰਤ ਮਾਨ ਜੀ ਦਾ, ਜਿਹੜੀ ਸਰਕਾਰ ਦਾ ਇੱਕ ਮੋਟਿਵ ਆ ਕਿ ਅਸੀਂ ਜਿਹੜੀਆਂ ਬੇਸਿਕ ਸੁਵਿਧਾਵਾਂ ਹੈਗੀਆਂ ਉਹਨਾਂ ਨੂੰ ਪੂਰਾ ਕਰਨਾ, ਉਹਦੇ ਕੜੀ ਦੇ ਤਹਿਤ ਇਸ ਸਕੂਲ ਦੇ ਵਿੱਚ ਜਿੱਥੇ ਸਮਰਸੀਬਲ ਕਰਵਾਇਆ, ਵਾਟਰ ਪਿਊਰੀਫਾਇਰ, ਵਾਟਰ ਕੂਲਰ ਲਗਾਇਆ, ਜਿਹਦੇ ਨਾਲ ਬੱਚਿਆਂ ਨੂੰ ਜਿੱਥੇ ਤਾਜ਼ਾ, ਸਵੱਛ ਔਰ ਠੰਡਾ ਪਾਣੀ ਮਿਲਿਆ। ਸੋ ਇਹ ਸਾਰਾ ਕ੍ਰੈਡਿਟ ਜਿਹੜਾ ਉਹ ਜਿੱਥੇ ਸਾਡੀ ਸਰਕਾਰ ਦੀਆਂ ਅੱਛੀਆਂ ਬਹੁਪੱਖੀ ਨੀਤੀਆਂ ਗਰਾਊਂਡ ਦੀਆਂ ਉਹਨੂੰ ਜਾਂਦਾ ਔਰ ਸਾਡੀ ਜਿਹੜੀ ਲੋਕਲ ਟੀਮ ਹੈਗੀ ਆ ਉਹਨੂੰ ਜਾਂਦਾ, ਕਿਉਂਕਿ ਸਾਡੀ ਸਾਰੀ ਟੀਮ ਦਾ ਇਹ ਪ੍ਰਯਾਸ ਰਹਿੰਦਾ ਕਿ ਗਰਾਊਂਡ ਤੇ ਜਿਹੜੀਆਂ ਬੇਸਿਕ ਸੁਵਿਧਾਵਾਂ ਹੈਗੀਆਂ ਉਹ ਅਸੀਂ ਲੋਕਾਂ ਨੂੰ ਮੁਹੱਈਆ ਕਰਾ ਸਕੀਏ। ਬਹੁਤ ਬਹੁਤ ਧੰਨਵਾਦ।
ਅੱਜ ਹੁਸ਼ਿਆਰਪੁਰ ਸ਼ਹਿਰ ਦੇ ਕਮਾਲਪੁਰ ਵਿਖੇ ਸਕੂਲ, ਜੋ ਸਰਕਾਰੀ ਸਕੂਲ ਕਾਫੀ ਸਾਲਾਂ ਤੋਂ ਬੱਚਿਆਂ ਨੂੰ ਸਿੱਖਿਆ ਦਾ ਜਿਹੜਾ ਮਿਆਰ ਦਿੰਦਾ ਆ ਰਿਹਾ, ਉਹ ਸਕੂਲ ਵਿਖੇ ਜ਼ਿਲ੍ਹਾ ਪਲੈਨਿੰਗ ਬੋਰਡ ਦੀ ਚੇਅਰਪਰਸਨ, ਸਾਡੀ ਜ਼ਿਲ੍ਹਾ ਪ੍ਰਧਾਨ ਮੈਡਮ ਕਰਮਜੀਤ ਕੌਰ ਜੀ ਨੇ ਆਪਣੇ ਫੰਡ ਤੋਂ ਜਿਹੜਾ ਇੱਕ ਟਿਊਬਵੈੱਲ ਦਾ ਅ, ਨਿਰਮਾਣ ਕਰਵਾਇਆ, ਇੱਥੇ ਲਗਾਇਆ ਵਾ। ਇਹ ਵਧਾਈ ਦੇ ਪਾਤਰ ਨੇ ਸਕੂਲ ਵਾਲੇ ਔਰ ਸਾਡੀ ਮੈਂ ਆਪਣੀ ਪਾਰਟੀ ਵੱਲੋਂ ਮੈਡਮ ਕਰਮਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਅ, ਕਾਰਜ ਕੀਤਾ, ਕਿਉਂਕਿ ਬੱਚਿਆਂ ਨੂੰ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਸੀ ਤੇ ਪੀਣ ਵਾਲੇ ਪਾਣੀ ਦੀ। ਸੋ ਇਹਨਾਂ ਨੇ ਇਹ ਉਪਰਾਲਾ ਕਰਕੇ ਦੱਸਿਆ ਕਿ ਪੰਜਾਬ ਸਰਕਾਰ ਜਿਹੜੀ ਹੈ ਆਪਣੇ ਹਰ ਪੱਖੋਂ ਵਿਕਾਸ ਕਾਰਜ ਕਰਵਾਉਣ ਦੇ ਵਚਨਬੱਧ ਆ ਔਰ ਪੰਜਾਬ ਸਰਕਾਰ ਦਾ ਹਰ ਨੁਮਾਇੰਦਾ ਭਗਵੰਤ ਮਾਨ ਜੀ ਦੀ ਤ- ਅ, ਲੀਹਾਂ ਤੇ ਚੱਲਦੇ ਹੋਏ ਸਮਾਜ ਦੇ ਵਿੱਚ ਪੰਜਾਬ ਨੂੰ ਤਾਂ ਚੰਗੀਆਂ ਲੀਹਾਂ ਵਾਲੇ ਪਾਸੇ ਲਿਜਾਣ ਵਿੱਚ ਆਪਣਾ ਯੋਗਦਾਨ ਪਾ ਰਿਹਾ ਵਾ। ਸੋ ਮੈਡਮ ਕਰਮਜੀਤ ਕੌਰ ਜੀ ਪਹਿਲਾਂ ਵੀ ਬਹੁਤ ਕਾਫੀ ਅੱਛੇ ਅ, ਸ਼ਲਾਘਾਯੋਗ ਕੰਮ ਕਰਦੇ ਆਏ ਆ। ਸੋ ਸਾਡੀ ਸਮੁੱਚੀ ਪਾਰਟੀ ਵੱਲੋਂ ਅਸੀਂ ਧੰਨਵਾਦੀ ਹਾਂ ਔਰ ਇਹਨਾਂ ਦੀ ਪ੍ਰਸ਼ੰਸਾ ਵੀ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਅਗਾਂਹ ਵੀ ਇਸੇ ਤਰ੍ਹਾਂ ਦੇ ਕੰਮ ਕਰਕੇ ਸਮਾਜ 'ਚ ਇੱਕ ਆਪਣੀ ਅਲੱਗ ਪਹਿਚਾਣ ਔਰ ਸਰਕਾਰ ਦਾ ਮਿਆਰ ਉੱਚਾ ਚੱਕਣਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।